ਵੀ ਗੁਰਧਾਮਾਂ ਦੀ ਬੇਅਦਬੀ ਦੀ ਗੱਲ ਚੱਲੀ ਤੇ ਸਿੰਘਾਂ ਨੇ ਆਪਣੇ ਸਿਰ ਲਾ ਕੇ ਗੁਰਧਾਮਾਂ ਨੂੰ ਆਜ਼ਾਦ ਕਰਵਾਇਆ, ਗੁਰੂ ਘਰਾਂ ਦੀ ਬੇਅਦਬੀ ਨੂੰ ਉਹਦਾ ਬਦਲਾ ਲਿਆ। ਤੇ ਸੰਗਤ ਜੀ, ਇੱਕ ਆਖਰੀ ਬੇਨਤੀ ਕਰਾਂਗੇ। ਅਬਦਾਲੀ ਜਦੋਂ ਚੜ੍ਹ ਕੇ ਆਇਆ, ਸੱਚਖੰਡ ਦੀ ਬੇਅਦਬੀ ਕਰਨ ਲੱਗਾ, ਤੇ ਸੰਗਤ ਜੀ, ਉਦੋਂ ਹਜ਼ਾਰਾਂ ਦੀ ਗਿਣਤੀ ਅੰਦਰ ਸਿੰਘ ਸੂਰਮੇ ਆਪਣੀਆਂ ਜਾਨਾਂ ਤਲੀ ਤੇ ਧਰ ਕੇ ਯਾਰ ਦੀ ਗਲੀ ਨੂੰ ਤੁਰ ਪਏ ਸਨ। ਉਹ ਕਹਿਣ ਲੱਗੇ, ਅਸੀਂ ਆਪਣੀ ਜਾਨ ਦੇ ਦੇਵਾਂਗੇ, ਪਰ ਗੁਰੂ ਦੀ ਸ਼ਾਨ ਸਾਨੂੰ ਜਾਨੋਂ ਵੱਧ ਪਿਆਰੀ ਹੈ, ਸਾਨੂੰ ਸੱਚਖੰਡ ਪਿਆਰਾ ਹੈ, ਸਾਨੂੰ ਅਕਾਲ ਤਖਤ ਸਾਹਿਬ ਪਿਆਰਾ ਹੈ। ਤੇ ਸੰਗਤ ਜੀ, ਉਦੋਂ ਬੇਅਦਬੀ ਹੁੰਦੀ ਸੀ ਇੱਕ, ਹਜ਼ਾਰਾਂ ਸਿਰ ਦੇਣ ਤੁਰ ਪੈਂਦੇ ਸਨ। ਮਾਫ ਕਰਿਆ ਜੇ, ਅੱਜ ਬੇਅਦਬੀਆਂ ਦੀ ਗਿਣਤੀ ਬੜੀ ਵੱਧ ਚੁੱਕੀ ਹੈ, ਪਰ ਅੱਜ ਸਿਰ ਦੇਣ ਵਾਲੇ ਨਜ਼ਰੀ ਨਹੀਂ। ਇਹ ਹਿੰਦੁਸਤਾਨ ਦੀ ਧਰਤੀ ਜਿਹਨੂੰ ਆਜ਼ਾਦ ਕਰਵਾਉਣ ਵਾਸਤੇ 90% ਤੋਂ ਵੱਧ ਕੁਰਬਾਨੀਆਂ ਸਿੱਖ ਸੰਗਤਾਂ ਵੱਲੋਂ ਕੀਤੀਆਂ ਗਈਆਂ। ਤੇ ਸੰਗਤ ਜੀ, ਉਸ ਧਰਮ ਦੇ ਵਾਸਤੇ ਇੱਕ ਵੀ ਕਾਨੂੰਨ ਨਹੀਂ। ਮੈਂ ਬੇਨਤੀ ਕਰਾਂ, ਅੱਜ ਦੀ ਗਿਣਤੀ ਵਿੱਚ ਜੇ ਆਪਾਂ ਅੱਜ ਦੀ ਤਰੀਕ ਤੱਕ ਵੇਖੀਏ, ਗੁਰੂ ਗ੍ਰੰਥ ਸਾਹਿਬ ਜੀ ਦੀਆਂ 1, 2, 100, 200 ਨਹੀਂ ਸੰਗਤ ਜੀ, 450 ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ। 450 ਤੋਂ ਵਾਰ ਵੱਧ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਆਪਾਂ ਜਿਹਨੂੰ ਨਗਰ ਕੀਰਤਨ ਅੰਦਰ ਅਤਰ ਫੁਲੇਲਾਂ ਛਿੜਕਾਉਂਦੇ ਆ, ਫੁੱਲਾਂ ਦੀ ਵਰਖਾ ਕਰਦੇ ਆ। ਸੰਗਤ ਜੀ, ਮਹਾਰਾਜ ਦਾ ਪਾਵਨ ਸਰੂਪ ਆਉਂਦਾ, ਅਸੀਂ ਇੱਥੇ ਕਿੰਨੀ ਭੈ ਭਾਵਨੀ ਨਾਲ ਆਪਣਾ ਜੂਠਾ ਹੱਥ ਤੱਕ ਨਹੀਂ ਲੱਗਣ ਦਿੰਦੇ। ਕਿਤੇ ਉਹ ਅੱਖਾਂ ਸਾਹਮਣੇ ਤਸਵੀਰ ਲਿਆਇਆ ਜੇ, ਜਦੋਂ ਛੋਟੇ ਛੋਟੇ ਬੱਚੇ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਪਿਸ਼ਾਬ ਕਰਕੇ ਤੇ ਗੰਦੇ ਹੱਥ ਲਾ ਦਿੰਦੇ। ਜਦੋਂ ਮਹਾਰਾਜ ਦੇ ਅੰਗ ਭੰਗ ਕਰਕੇ ਜਿਹੜੀਆਂ ਗਲੀਆਂ ਵਿੱਚ ਅਸੀਂ ਨਗਰ ਕੀਰਤਨ ਕੱਢਦੇ ਹਾਂ, ਸਤਿਕਾਰ ਨਾਲ ਫੁੱਲਾਂ ਦੀ ਵਰਖਾ ਕਰਦੇ ਹਾਂ, ਉਹਨਾਂ ਗਲੀਆਂ ਵਿੱਚ ਅੰਗ ਭੰਗ ਕਰਕੇ ਖਿਲਾਰੇ ਜਾਂਦੇ। ਸੰਗਤ ਜੀ, ਇਹ ਧਿਆਨ ਦਿਆ ਜੇ, ਅੱਜ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਪਰ ਅਸੀਂ ਇਹ ਵੀ ਪੜਚੋਲ ਕਰੀਏ ਕਿ ਅਸੀਂ ਉਹ ਸਤਿਕਾਰ ਬਰਕਰਾਰ ਰੱਖਿਆ ਜੋ ਪੰਚਮ ਪਾਤਸ਼ਾਹ ਨੇ ਕਿਹਾ, ਅਸੀਂ ਥੱਲੇ ਵਿਸ਼ਰਾਮ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਰਾਮ ਉੱਪਰ ਹੋਵੇ। ਬਾਬਾ ਬੁੱਢਾ ਸਾਹਿਬ ਜੀ ਨੇ ਸੀਸ ਲਾ ਦਿੱਤਾ, ਧਾਰੋ ਵਾਲੀਏ ਜੰਡਾਂ ਨਾਲ ਸਾੜੇ ਗਏ। ਸਾਕਾ ਨਨਕਾਣਾ ਸਾਹਿਬ ਅਨੇਕਾਂ ਸਿੰਘ ਸੂਰਮੇ ਜਿਨ੍ਹਾਂ ਭਾਈ ਗੁਰਬਖਸ਼ ਸਿੰਘ ਜੀ, ਸ਼੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਦੋਂ ਜਦੋਂ ਵੀ ਸੱਚਖੰਡ ਤੇ ਕੋਈ ਚੜ੍ਹਾਈ ਕਰਕੇ ਆਇਆ ਤੇ ਸਿੱਖ ਇਸ ਸੂਰਮਿਆਂ ਨੇ, ਸਾਧ ਸੰਗਤ ਜੀ, ਇਸ ਕੌਮ ਨੇ ਫਿਰ ਉਹ ਬਾਜੀ ਜਿਹੜੀ ਚਾੜ੍ਹੀ ਉਹਦਾ ਮੁੱਲ ਜ਼ਰੂਰ ਮੋੜਿਆ, ਦੂਣ ਸਵਾਈ ਮੋੜੀ। ਪਰ ਅੱਜ ਆਪਾਂ ਵੇਖੀਏ 450 ਤੋਂ ਵੱਧ ਬੇਅਦਬੀਆਂ ਤੇ ਇੱਕ ਵੀ ਦੋਸ਼ੀ ਨੂੰ ਨਾ ਉਮਰ ਕੈਦ ਦੀ ਸਜ਼ਾ, ਨਾ ਅੱਜ ਤੱਕ ਕਿਸੇ ਨੂੰ ਫਾਂਸੀ। 450 ਹਰ ਇੱਕ ਨੂੰ ਕਿਹਾ ਗਿਆ ਇਹ ਜਿਹੜਾ ਮੰਦਬੁੱਧੀ ਹੈ। ਕੀ ਗੱਲ, 450 ਵਿੱਚੋਂ ਇੱਕ ਵੀ ਬੰਦਾ ਸਹੀ ਨਹੀਂ ਸੀ?
ਕਿਸੇ ਇੱਕ ਨੂੰ ਹੀ ਸਜ਼ਾ ਦਿੱਤੀ ਜਾਂਦੀ ਤੇ ਸਾਡੇ ਮਨ ਨੂੰ ਦਿਲਾਸਾ ਆਉਂਦਾ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਤੇ ਸਾਨੂੰ ਦਿਲਾਸਾ, ਇੱਕ ਨੂੰ ਤੇ ਦੋਸ਼ੀ ਕਰਾਰ ਕੀਤਾ ਗਿਆ। ਪਰ ਸੰਗਤ ਜੀ, ਇੱਕ ਨੂੰ ਵੀ ਦੋਸ਼ੀ ਨਹੀਂ ਮੰਨਿਆ ਗਿਆ, ਹਰ ਇੱਕ ਨੂੰ ਮੰਦਬੁੱਧੀ ਕਰਾਰ ਕੀਤਾ ਗਿਆ। ਉਹ ਮੰਦਬੁੱਧੀ ਆਪਣੇ ਘਰ ਪਰਿਵਾਰ ਵਿੱਚ ਚੰਗਾ ਰਹਿੰਦਾ, ਸੜਕ ਤੋਂ ਚੱਲ ਕੇ ਆਉਂਦਾ, ਕਿਸੇ ਮੋਟਰ ਗੱਡੀ ਥੱਲੇ ਨਹੀਂ ਆਉਂਦਾ, ਬੱਚੇ ਦੀਆਂ ਕਿਤਾਬਾਂ ਘਰ ਵਿੱਚ ਉਹ ਨਹੀਂ ਪੜ੍ਹਦਾ। ਮੰਦਬੁੱਧੀ ਆ ਕੇ ਗੁਰੂ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਭੰਗ ਕਰ ਦਿੰਦਾ ਤੇ ਫਿਰ ਸਾਧ ਸੰਗਤ ਜੀ ਉਹ ਮੰਦਬੁੱਧੀ ਹੋ ਜਾਂਦਾ। ਇਸ ਵਾਸਤੇ ਇਹ ਕੋਝੀਆਂ ਸਾਜ਼ਿਸ਼ਾਂ ਨੇ, ਸਾਨੂੰ ਸੁਚੇਤ ਹੋਣਾ ਪਵੇਗਾ। ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸਾਹਿਬ ਜਾਰੀ ਹੋਇਆ ਵੀ ਸੰਗਤ ਜੀ, ਆਪੋ ਆਪਣੇ ਗੁਰੂ ਘਰਾਂ ਵਿੱਚ ਆਪਾਂ ਪਹਿਰੇ ਲਾਈਏ ਤਾਂ ਕਿ ਸੰਗਤ ਜੀ ਇਹ ਬੇਅਦਬੀਆਂ ਹੋਣ ਤੋਂ ਡੱਕੀਆਂ ਜਾਣ, ਕਿਉਂਕਿ ਜੇਕਰ ਅਸੀਂ ਕਹੀਏ ਕੈਮਰੇ ਲੱਗਣ, ਫਿਰ ਕੈਮਰੇ ਨਾਲ ਤਾਂ ਪਹਿਲਾਂ ਬੇਅਦਬੀ ਹੋਵੇਗੀ, ਫਿਰ ਲੱਭਦੇ ਫਿਰਾਂਗੇ, ਫਿਰ ਉਹਨੂੰ ਮੰਦਬੁੱਧੀ ਕਰਾਰ ਦੇ ਦੇਣਗੇ, ਦੋਸ਼ੀ ਕਿਸੇ ਨੂੰ ਨਹੀਂ ਠਹਿਰਾਇਆ ਜਾਵੇਗਾ। ਇਸ ਵਾਸਤੇ ਪਹਿਲਾਂ ਬੇਅਦਬੀ ਹੋਣ ਤੋਂ ਅਸੀਂ ਸੁਚੇਤ ਹੋਈਏ ਤੇ ਹੋਰ ਸੰਗਤਾਂ ਨੂੰ ਆਪਾਂ ਸੁਚੇਤ ਕਰੀਏ। ਆਓ ਸੰਗਤ ਜੀ, ਬੜੇ ਭਾਵਨਾ ਦੇ ਨਾਲ ਆਪਾਂ ਪਹਿਲਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਮਹਾਰਾਜ ਕਿਰਪਾ ਕਰਨ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਕਿਉਂਕਿ ਜਿੰਨਾ ਵੀ ਸਮਾਂ ਅਸੀਂ ਮਹਾਰਾਜ ਦੀ ਹਜ਼ੂਰੀ